ਅਸੀਂ ਕਹਿੰਦੇ ਹਾਂ ਵੀ ਤੁਹਾਡੇ ਘਰਾਂ ਦੇ ਵਿੱਚ ਕੋਈ ਵੀ ਚੀਜ਼ ਫਾਲਤੂ ਆ, ਕੱਪੜੇ ਹੋਏ, ਬੱਚਿਆਂ ਦੇ ਖਿਡੌਣੇ ਹੋਏ, ਕਿਤਾਬਾਂ ਹੋ ਗਈਆਂ, ਜਿਹੜਾ ਕਿਸੇ ਦੇ ਕੰਮ ਆ ਜਾਵੇ ਉਹ ਦੇ ਜਾਂਦੇ ਨੇ। ਉਹ ਫਿਰ ਅਸੀਂ ਦਸ ਵੀਹ ਰੁਪਏ ਨਾਲ ਦੇ ਕੇ ਅੱਗੇ ਦੇ ਦਿੰਦੇ ਹਾਂ। ਦਸ ਵੀਹ ਰੁਪਏ ਅਸੀਂ ਸੇਲ ਕਰਦੇ ਹਾਂ। ਉਹਦੇ ਵਿੱਚ ਜਿਹੜੇ ਬਿਲਕੁਲ ਬੇਸਹਾਰਾ ਬਜ਼ੁਰਗ ਨੇ, ਉਮਰ ਵੀ ਉਹਨਾਂ ਦੀ ਬਹੁਤ ਜ਼ਿਆਦਾ ਹੋ ਗਈ, ਕੋਈ ਸਹਾਰਾ ਨਹੀਂ ਹੈ, ਉਹਨਾਂ ਨੂੰ ਰਾਸ਼ਨ ਪਾਣੀ ਵਾਸਤੇ ਉਹਨਾਂ ਦੀ ਸਹਾਇਤਾ ਕਰਦੇ ਹਾਂ। ਇੱਕ ਸਾਡਾ ਬਜ਼ੁਰਗ ਜੋੜਾ ਆਇਆ ਸੀਗਾ ਤੇ ਆ ਕੇ ਮਤਲਬ ਰੋਣ ਹੀ ਲੱਗ ਗਏ, ਇੰਨੀ ਉਹਨਾਂ ਦੀ ਹਾਲਤ ਮਾੜੀ ਆ। ਉਹ ਦੱਸਦੇ ਸੀ ਵੀ ਸਾਡਾ ਜਿਹੜਾ ਨਾ ਲੜਕਾ ਸੀਗਾ ਤੇ ਨੂੰਹ, ਉਹ ਪੋਤਾ ਸੀਗਾ ਉਹਨਾਂ ਦਾ ਬਾਰਾਂ ਦਿਨ ਦਾ, ਬਾਰਾਂ ਦਿਨ ਦੇ ਪੋਤੇ ਨੂੰ ਸਾਨੂੰ ਛੱਡ ਕੇ ਚਲੇ ਗਏ। ਉਹਨਾਂ ਦੀ ਵੀ ਅਸੀਂ ਹੈਲਪ ਕਰਦੇ ਹਾਂ। ਜਦੋਂ ਸਾਨੂੰ ਬਜ਼ੁਰਗ ਜੋੜੇ ਅਸੀਸਾਂ ਦਿੰਦੇ ਨੇ ਨਾ, ਉਦੋਂ ਮਨ ਨੂੰ ਬੜੀ ਤ੍ਰਿਪਤੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਇੱਕ ਦੁਕਾਨ ਤੇ ਪਹੁੰਚੇ ਹਾਂ ਜਿਨ੍ਹਾਂ ਦਾ ਸਲੋਗਨ ਆ, ਜੇ ਕੋਈ ਫਾਲਤੂ ਚੀਜ਼ ਆ ਤਾਂ ਦੇ ਜਾਓ, ਜੇ ਜ਼ਰੂਰਤ ਆ ਤਾਂ ਲੈ ਜਾਓ। ਦੁਕਾਨ ਦਾ ਨਾਮ ਆ ਨੇਕੀ ਦੀ ਦੁਕਾਨ। ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਜੀ ਰਾਮ ਕ੍ਰਿਸ਼ਨ ਸਿੰਘ ਜੀ। ਗੱਲਬਾਤ ਕਰਦੇ ਆ ਦੁਕਾਨ ਖੋਲ੍ਹਣ ਦਾ ਕਾਰਨ ਕੀ ਆ, ਕੀ ਸੋਚ ਕੇ ਦੁਕਾਨ ਖੋਲ੍ਹੀ, ਦੁਕਾਨ ਦਾ ਨਾਮ ਕਿਉਂ ਸੋਚਿਆ, ਆਓ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਕ ਦੁਕਾਨ ਚਲਾ ਰਹੇ ਹੋ, ਨੇਕੀ ਦੀ ਦੁਕਾਨ, ਕੀ ਸੋਚ ਕੇ ਦੁਕਾਨ ਖੋਲ੍ਹੀ, ਕੀ ਸੋਚਿਆ, ਕੀ ਮਨ ਚ ਆਇਆ ਕਿ ਮੈਂ ਦੁਕਾਨ ਖੋਲ੍ਹਾਂ, ਉਹ ਵੀ ਨੇਕੀ ਦੀ?
ਅੱਛਾ ਜੀ, ਇਸ ਤਰ੍ਹਾਂ ਸੀਗਾ ਵੀ ਜਿੱਦਾਂ ਹੁਣ ਮੇਰੀ ਉਮਰ ਹੋ ਗਈ ਹੈ ਬਾਹਠ ਤਰੇਹਠ ਸਾਲ, ਅਤੇ ਜਿਹੜੀ ਜਵਾਨੀ ਦੇ ਟਾਈਮ 'ਚ ਬੜੀ ਮਿਹਨਤ ਕੀਤੀ ਆ, ਕੰਮਕਾਰ ਸੈੱਟ ਕਰਤਾ, ਬੱਚੇ ਸੈੱਟ ਕਰਤੇ, ਬੱਚੇ ਸਾਰੇ ਮੈਰਿਡ ਨੇ, ਬਹੁਤ ਵਧੀਆ ਲਾਈਫ ਹੈ। ਅਤੇ ਹੁਣ ਸੋਚਿਆ ਵੀ ਜਿੱਦਾਂ ਹੁਣ ਭਰੋਸਾ ਤਾਂ ਖੈਰ ਕੱਲ੍ਹ ਦਾ ਵੀ ਹੈ ਨਹੀਂ ਗਾ, ਠੀਕ ਹੈ ਕਿ ਨਹੀਂ? ਆਪਾਂ ਮੈਂ ਸੱਤਰ ਮੰਨ ਕੇ ਚੱਲਦਾ ਵੀ ਵੱਧ ਤੋਂ ਵੱਧ ਸੱਤਰ ਸਾਲ ਜੀ ਲਾਂਗੇ, ਠੀਕ ਹੈ ਨਹੀਂ? ਜਿਹੜੇ ਹੁਣ ਪੰਜ ਸਾਲ ਸੱਤ ਰਹਿੰਦੇ ਨੇ, ਉਹ ਸਮਾਜ ਦੀ ਸੇਵਾ, ਪਬਲਿਕ ਦੀ ਸੇਵਾ ਕਰੀਏ, ਅਤੇ ਇਹ ਸੋਚ ਕੇ ਫਿਰ ਨੇਕੀ ਦੁਕਾਨ ਬਣਾਈ ਹੈ। ਇਹਦੇ ਵਿੱਚ ਜਿਸ ਤਰ੍ਹਾਂ ਵੀ ਅਸੀਂ ਕਹਿੰਦੇ ਹਾਂ ਵੀ ਤੁਹਾਡੇ ਘਰਾਂ ਦੇ ਵਿੱਚ ਕੋਈ ਵੀ ਚੀਜ਼ ਫਾਲਤੂ ਆ, ਕਿਸੇ ਤਰ੍ਹਾਂ ਦੀ ਹੋਵੇ, ਚਾਹੇ ਕੱਪੜੇ ਹੋਵੇ, ਬੱਚਿਆਂ ਦੇ ਖਿਡੌਣੇ ਹੋਵੇ, ਕਿਤਾਬਾਂ ਹੋ ਗਈਆਂ, ਕੁਛ ਵੀ ਹੋਵੇ, ਜਿਹੜਾ ਕਿਸੇ ਦੇ ਕੰਮ ਆ ਜਾਵੇ ਉਹ ਦੇ ਜਾਂਦੇ ਨੇ। ਬਹੁਤ ਮਤਲਬ ਲੋਕੀ ਆਉਂਦੇ ਨੇ, ਬਹੁਤ ਲੋਕ ਆਉਂਦੇ ਨੇ, ਦੇ ਕੇ ਜਾਂਦੇ ਨੇ ਸਮਾਨ ਬਹੁਤ ਵਧੀਆ ਵਧੀਆ। ਆਹ ਦੇਖੋ ਤੁਸੀਂ, ਆਹ ਕੋਟ ਪੈਂਟ ਕੱਪੜੇ ਇੰਨੇ ਵਧੀਆ ਵਧੀਆ, ਸੋਹਣੇ ਸੋਹਣੇ, ਬਿਲਕੁਲ ਨਵੇਂ, ਬਿਲਕੁਲ ਫਰੈਸ਼, ਅਣਸੀਤੇ ਵੀ ਦੇ ਜਾਂਦੇ ਆ। ਉਹ ਫਿਰ ਅਸੀਂ ਦਸ ਵੀਹ ਰੁਪਏ ਨਾਲ ਦੇ ਕੇ ਅੱਗੇ ਦੇ ਦਿੰਦੇ ਹਾਂ। ਅਤੇ ਸਾਡੇ ਮੈਡਮ ਰੱਖੇ ਹੋਏ ਨੇ ਇਸ ਦੁਕਾਨ ਵਾਸਤੇ, ਉਹ ਦੁਕਾਨ ਚਲਾਉਂਦੇ ਨੇ। ਇਹ ਭਾਈ ਸਾਹਿਬ ਸਾਡੇ ਮੈਂਬਰ ਨੇ, ਹੋਰ ਪੰਦਰਾਂ ਵੀਹ ਸਾਡੇ ਮੈਂਬਰ ਹੈ ਜਿਹੜੇ ਸਪੋਰਟ ਕਰਦੇ ਨੇ, ਸਹਿਯੋਗ ਦਿੰਦੇ ਨੇ। ਉਹਦੇ ਵਿੱਚ ਅਸੀਂ ਜਿਹੜੀ ਸਾਨੂੰ ਸਪੋਰਟ ਮਿਲਦੀ ਆ ਜਾਂ ਦਸ ਵੀਹ ਰੁਪਈਏ ਅਸੀਂ ਸੇਲ ਕਰਦੇ ਹਾਂ, ਉਹਦੇ ਵਿੱਚ ਜਿੱਦਾਂ ਕਿ ਬੇਸਹਾਰਾ ਬੱਚੇ ਨੇ ਜਿਨ੍ਹਾਂ ਦੇ ਮਾਂ ਪਿਓ ਹੈ ਨਹੀਂ, ਉਹਨਾਂ ਨੇ ਸਕੂਲ ਦੀਆਂ ਫੀਸਾਂ ਭਰਾਉਂਦੇ ਹਾਂ। ਜਿਹੜੇ ਬਿਲਕੁਲ ਬੇਸਹਾਰਾ ਬਜ਼ੁਰਗ ਨੇ, ਬਿਲਕੁਲ ਉਮਰ ਵੀ ਉਹਨਾਂ ਦੀ ਬਹੁਤ ਜ਼ਿਆਦਾ ਹੋ ਗਈ ਹੈ, ਕੋਈ ਸਹਾਰਾ ਨਹੀਂ ਹੈ, ਉਹਨਾਂ ਨੂੰ ਰਾਸ਼ਨ ਪਾਣੀ ਵਾਸਤੇ ਉਹਨਾਂ ਦੀ ਸਹਾਇਤਾ ਕਰਦੇ ਹਾਂ। ਅਤੇ ਸਾਡੇ ਕੋਲੇ ਕਿਤਾਬਾਂ ਰੱਖੀਆਂ ਹੋਈਆਂ ਧਾਰਮਿਕ, ਭਾਗਵਤ ਗੀਤਾ, ਹੋਰ ਕ੍ਰਿਸ਼ਨ ਲੀਲਾ, ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਰੱਖੀਆਂ ਹੋਈਆਂ, ਅਰਥਾਂ ਸਮੇਤ ਸੈਂਚੀਆਂ, ਉਹ ਅਲੱਗ ਨੇ, ਉਹ ਵੀ ਲੋਕੀ ਲੈ ਕੇ ਪੜ੍ਹਦੇ ਨੇ ਅਤੇ ਪੜ੍ਹ ਕੇ ਵਾਪਸ ਦੇ ਜਾਂਦੇ ਨੇ। ਇਹ ਸੇਵਾ ਵੀ ਕਰਦੇ ਹਾਂ ਅਸੀਂ। ਅਤੇ ਬੱਚਿਆਂ ਨੂੰ ਫਰੀ ਕੀਰਤਨ ਵਾਸਤੇ ਫਰੀ ਕੀਰਤਨ ਸਿਖਾਉਂਦੇ ਹਾਂ।
ਠੀਕ ਹੈ ਜੀ,
ਬੱਚੇ ਆ ਜਾਣ ਚਾਹੇ ਵੱਡੇ ਆ ਜਾਣ, ਉਹਦੇ ਵਾਸਤੇ ਟੀਚਰ ਰੱਖਿਆ ਹੋਇਆ ਆ ਭਾਈ ਜਸਵਿੰਦਰ ਸਿੰਘ ਨੇ, ਇਹ ਸਾਰੀ ਸੇਵਾ ਉਹ ਸੰਭਾਲਦੇ ਨੇ, ਸਾਰਾ ਕੀਰਤਨ ਦਾ ਇਹ ਦੇਖਦੇ ਨੇ, ਬਾਕੀ ਦੂਜੇ ਮੈਂਬਰ ਸਾਡੇ ਸਹਿਯੋਗ ਦਿੰਦੇ ਨੇ।
ਠੀਕ ਹੈ
ਅਤੇ ਇਹ ਸਾਰੀਆਂ ਜਿੱਦਾਂ ਵਿਧਵਾ ਪੈਨਸ਼ਨ ਹੋ ਗਈ, ਬੁਢਾਪਾ ਪੈਨਸ਼ਨ ਹੋ ਗਈ, ਅਪੰਗ ਵਿਅਕਤੀਆਂ ਦੀ ਪੈਨਸ਼ਨ ਹੋ ਗਈ, ਉਹਨਾਂ ਦੇ ਫਾਰਮ ਵੀ ਫਰੀ ਭਰ ਕੇ ਅਸੀਂ ਦਿੰਦੇ ਹਾਂ, ਠੀਕ ਹੈ ਕਿ ਨਹੀਂ? ਅਤੇ ਹੋਰ ਵੀ ਜਿਹੜੇ ਵੀ ਲੋੜਵੰਦ ਆ ਹਰ ਕਿਸਮ ਦੀ, ਅਸੀਂ ਉਹਨਾਂ ਦੀ ਜਿੰਨੀ ਸਾਡੇ 'ਚ ਹੈਸੀਅਤ ਸਾਡੀ ਹੈਗੀ ਆ, ਅਸੀਂ ਕਰਦੇ ਹਾਂ।
ਜੇ ਆਪਾਂ ਗੱਲ ਕਰੀਏ, ਤੁਸੀਂ ਕਿਹਾ ਵੀ ਅਸੀਂ ਪੈਨਸ਼ਨ ਦਿੰਦੇ ਹਾਂ, ਜਵਾਕਾਂ ਦੀ ਫੀਸਾਂ ਭਰਦੇ ਹਾਂ, ਦੋ ਤੁਸੀਂ ਬੰਦੇ ਰੱਖੇ ਹੋ ਜਿਹਨੇ ਤਨਖਾਹ ਵੀ ਦਿੰਦੇ ਹੋਵੋਗੇ, ਇਹਨਾਂ ਤੁਹਾਨੂੰ ਫੰਡ ਜਨਰੇਟ ਕਿੱਥੋਂ ਆਉਂਦਾ? ਫੰਡ ਦਾ ਸੋਰਸ ਕੀ ਹੈ ਤੁਹਾਡਾ?
ਫੰਡ ਸਾਡੇ ਮੈਂਬਰ ਹੀ ਨੇ ਜੀ, ਮਤਲਬ ਮੈਂਬਰ ਜਿਵੇਂ ਪੰਜ ਪੰਜ ਸੌ ਰੁਪਇਆ ਸਾਰੇ ਦੇ ਦਿੰਦੇ ਨੇ, ਅਤੇ ਵੈਸੇ ਵੀ ਕੋਈ ਦੇ ਦਿੰਦਾ, ਜਿਹੜੇ ਹੁਣ ਦਾਨੀ ਸੱਜਣ ਨੇ ਵੈਸੇ ਵੀ ਦੇ ਦਿੰਦੇ ਆ, ਕੋਈ ਦਸ ਦਸ ਹਜ਼ਾਰ ਵੀ ਸਾਨੂੰ ਦੇ ਜਾਂਦਾ। ਜਿੱਦਾਂ ਹੁਣ ਸ਼ੁਰੂ ਕੀਤੀ ਸੀ ਉਦੋਂ ਸਾਨੂੰ ਆਹ ਫਰਨੀਚਰ ਵਗੈਰਾ ਚਾਹੀਦਾ ਸੀਗਾ ਸਾਰਾ ਕੁਛ, ਅਤੇ ਸਾਡੇ ਬਹਾਦਰ ਸਿੰਘ ਸੱਗੂ ਨੇ ਦੁਬਈ ਵਾਲੇ, ਉਹਨਾਂ ਨੇ ਸਾਨੂੰ ਦਸ ਦਸ ਹਜ਼ਾਰ ਪੰਜ ਪੰਜ ਹਜ਼ਾਰ ਕਦੇ ਵੀ ਸੇਵਾ ਵੱਧ ਵੀ ਪਾਉਂਦੇ ਨੇ। ਹੋਰ ਵੀ ਸਾਡੇ ਭੁਪਿੰਦਰ ਸਿੰਘ ਨੰਨਰੇ ਨੇ, ਉਹ ਮਤਲਬ ਪਿੱਛੇ ਨਹੀਂ ਹਟਦੇ, ਜਦੋਂ ਵੀ ਕੋਈ ਲੋੜ ਹੁੰਦੀ ਹੈ ਵੱਧ ਵੀ ਸੇਵਾ ਦੇ ਦਿੰਦੇ ਆ ਉਹ।
ਠੀਕ
ਪੰਜ ਸੌ ਰੁਪਈਆ ਹਰ ਮੈਂਬਰ ਦਾ ਜਾਣੀ ਦਿੰਦਾ ਹੀ ਦਿੰਦਾ।
ਠੀਕ ਹੈ। ਜੇ ਆਪਾਂ ਗੱਲ ਕਰੀਏ ਕਿੰਨੇ ਜਵਾਕਾਂ ਦੀ ਤੁਸੀਂ ਹਰ ਮਹੀਨੇ ਫੀਸ ਭਰਦੇ ਹੋ, ਕੋਈ ਹੈ ਅੰਕੜਾ ਕੋਈ ਨਾ?
ਹਾਂਜੀ, ਚਾਰ ਪੰਜ ਸਾਡੇ ਬੱਚੇ ਹੈਗੇ ਨੇ ਇਸ ਤਰ੍ਹਾਂ ਦੇ, ਚਾਰ ਪੰਜ ਬਜ਼ੁਰਗ ਜੋੜੇ ਨੇ, ਅਤੇ ਹੋਰ ਵੀ ਜੇ ਕੋਈ ਆ ਜਾਵੇ ਅਸੀਂ ਕਰਦੇ ਹਾਂ। ਜਿੱਦਾਂ ਹੁਣ ਪਿੱਛੇ ਤਿੰਨ ਚਾਰ ਲੜਕੀਆਂ ਦੇ ਵੀ ਅਸੀਂ ਵਿਆਹਾਂ ਦੇ ਵਿੱਚ ਮਦਦ ਕੀਤੀ ਆ, ਜਿੱਦਾਂ ਹੁਣ ਕਿਸੇ ਨੂੰ ਇਕਵੰਜਾ ਸੌ ਰੁਪਏ ਦਿੱਤਾ, ਰਾਸ਼ਨ ਲੈ ਕੇ ਦਿੱਤਾ, ਚਲੋ ਵੈਸੇ ਉਧਾਰ ਲੈ ਕੇ ਦੇ ਦਿੱਤਾ ਸੀ, ਉਹਨਾਂ ਦੀ ਹੈਲਪ ਕਰਤੀ ਐਟ ਏ ਟਾਈਮ।
ਠੀਕ ਹੈ,
ਕਹਿ ਕਹਾ ਕਿ ਨਾ ਸਾਡੇ ਪਾਲ ਜੀ ਹੈਗੇ ਨੇ, ਸਾਡੇ ਮੈਂਬਰ ਵੀ ਨੇ ਪਾਲ ਕਰਿਆਨਾ ਸਟੋਰ ਵਾਲੇ, ਅਤੇ ਬਹੁਤ ਹੈਲਪ ਕਰਦੇ ਨੇ ਉਹ ਵੀ, ਅਤੇ ਉੱਥੋਂ ਅਸੀਂ ਰਾਸ਼ਨ ਵੀ ਦਵਾ ਦਈਦਾ ਵਾ।
ਠੀਕ ਹੈ,
ਵਿਆਹਾਂ ਜਿਹੜੇ ਗਰੀਬ ਪਰਿਵਾਰ ਨੇ ਜਾਂ ਲੋੜਵੰਦ ਪਰਿਵਾਰ ਹੈ, ਲੜਕੀਆਂ ਦੇ ਵਿਆਹਾਂ 'ਚ ਵੀ ਮਦਦ ਕਰਦੇ ਹਾਂ।
ਠੀਕ ਹੈ। ਜਿਨ੍ਹਾਂ ਜਵਾਕ ਜਿਨ੍ਹਾਂ ਨੂੰ ਤੁਸੀਂ ਪੈਨਸ਼ਨ ਲਗਾਈ ਆ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਕਰਦੇ ਹੋ ਕਿ ਸਿੱਧਾ ਨਾਰਮਲ ਜੇ ਕੋਈ ਆਵੇ ਸਿੱਧੀ ਉਹਨੂੰ ਪੈਨਸ਼ਨ ਲਗਾ ਦਿੰਦੀ ਆ?
ਨਹੀਂ ਨਹੀਂ ਨਹੀਂ, ਉਹ ਤਾਂ ਖੈਰ ਗੌਰਮੈਂਟ ਨੇ ਕਰਨੀ ਆ, ਅਸੀਂ ਉਹਨਾਂ ਦੀ ਹੈਲਪ ਕਰ ਦਿੰਦੇ ਹਾਂ ਬਈ ਉਹਨਾਂ ਦੇ ਫਾਰਮ ਭਰਤੇ, ਠੀਕ ਹੈ ਨਹੀਂ, ਕਾਉਂਸਲਰ ਤੋਂ ਜਾਂ ਐਮ ਐਲ ਏ ਤੋਂ ਮੋਹਰ ਲਵਾਤੀ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਸਾਡਾ ਬਜ਼ੁਰਗ ਜੋੜਾ ਆਇਆ ਸੀਗਾ ਅਤੇ ਆ ਕੇ ਮਤਲਬ ਰੋਣ ਹੀ ਲੱਗ ਗਏ, ਇੰਨੀ ਉਹਨਾਂ ਦੀ ਹਾਲਤ ਮਾੜੀ ਆ। ਉਹ ਦੱਸਦੇ ਸੀ ਵੀ ਸਾਡਾ ਜਿਹੜਾ ਨਾ ਲੜਕਾ ਸੀਗਾ ਅਤੇ ਨੌ ਉਹ ਪੋਤਾ ਸੀਗਾ ਉਹਨਾਂ ਦਾ ਬਾਰਾਂ ਦਿਨ ਦਾ, ਬਾਰਾਂ ਦਿਨ ਦੇ ਪੋਤੇ ਨੂੰ ਸਾਨੂੰ ਛੱਡ ਕੇ ਚਲੇ ਗਏ। ਹੁਣ ਇਸ ਟਾਈਮ ਪੋਤਾ ਨੌਵੀਂ ਦਸਵੀਂ 'ਚ ਪੜ੍ਹਦਾ, ਉਹਨਾਂ ਦੀ ਵੀ ਅਸੀਂ ਹੈਲਪ ਕਰਦੇ ਹਾਂ। ਬੈਂਕ ਦੇ ਵਿੱਚੋਂ ਪੈਨਸ਼ਨ ਲਵਾ ਕੇ ਮੈਂ ਨਾਲ ਬਿਠਾ ਕੇ ਲੈ ਕੇ ਗਿਆ ਉਹਨਾਂ ਨੂੰ, ਅਤੇ ਉਹਨਾਂ ਨੇ ਇੰਨਾ ਧੰਨਵਾਦ ਕੀਤਾ, ਜਾਣੀ ਕਹਿੰਦੇ ਮੈਂ ਕੋਈ ਜ਼ਿੰਦਗੀ 'ਚ ਬੰਦਾ ਨਹੀਂ ਦੇਖਿਆ ਜਿਹਨਾਂ ਨੇ ਮੈਨੂੰ ਇੱਥੇ ਨਾਪ ਨਾਲ ਲਿਜਾ ਕੇ ਬੈਂਕ ਦਾ ਕੰਮ ਕਰਾਇਆ। ਜਾ ਕੇ ਮੈਨੇਜਰ ਨੂੰ ਮਿਲੇ, ਮੈਂ ਇਹਨਾਂ ਦਾ ਕੰਮ ਕਰੋ ਜੀ, ਕਰਵਾਇਆ। ਦੋ ਤਿੰਨ ਗੇੜੇ ਲੱਗ ਗਏ, ਕੋਈ ਗੱਲ ਨਹੀਂ ਹੈ, ਲੇਕਿਨ ਬਹੁਤ ਖੁਸ਼ ਨੇ। ਜਦੋਂ ਸਾਨੂੰ ਬਜ਼ੁਰਗ ਜੋੜੇ ਅਸੀਸਾਂ ਦਿੰਦੇ ਨੇ ਨਾ, ਉਦੋਂ ਮਨ ਨੂੰ ਬੜੀ ਤ੍ਰਿਪਤੀ ਹੁੰਦੀ ਹੈ, ਸਕੂਨ ਮਿਲਦਾ ਵਾ ਬਹੁਤ ਜ਼ਿਆਦਾ।
ਜੇ ਆਪਾਂ ਗੱਲ ਕਰੀਏ ਸਕੂਲ ਦੇ ਜਵਾਕਾਂ ਦੀ ਫੀਸ ਭਰਦੇ ਹੋ ਜਾਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੰਦੇ ਹੋ, ਵੈਰੀਫਾਈ ਕਰਦੇ ਹੋ? ਵੈਰੀਫਾਈ ਦਾ ਪ੍ਰੋਸੈਸ ਕੀ ਹੈ ਤੁਹਾਡਾ?
ਹਾਂਜੀ ਹਾਂਜੀ, ਵੈਰੀਫਾਈ ਜ਼ਰੂਰ ਕਰਦੇ ਹਾਂ। ਜਿਹੜਾ ਹੁਣ ਆ ਗਿਆ, ਜਿਹਨੇ ਸਾਨੂੰ ਕੋਈ ਰਿਕੁਐਸਟ ਕੀਤੀ, ਕੋਈ ਨਾ ਕੋਈ ਗਾਹਾਂ ਜਾ ਕੇ ਦੱਸ ਦਿੰਦਾ। ਜਿਵੇਂ ਹੁਣ ਵਿਆਹ ਵਾਲੇ ਆਏ ਸੀਗੇ, ਕਹਿੰਦੇ ਵੀ ਸਾਨੂੰ ਮਤਲਬ ਮਦਦ ਕਰੋ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਭੇਜਿਆ? ਕਹਿੰਦੇ ਵੀ ਸਾਨੂੰ <laughs> ਇੱਦਾਂ ਗੁਰਦੁਆਰੇ ਵਾਲੇ ਨੇ ਜਾਂ ਹੋਰ ਕਿਸੇ ਨੇ ਭੇਜਿਆ ਵਾ ਵੀ ਤੁਸੀਂ ਮਦਦ ਕਰਦੇ ਹੋ। ਫਿਰ ਅਸੀਂ ਉਹਨਾਂ ਨੂੰ ਨੋਟ ਕਰ ਲਈਦਾ ਐਡਰੈਸ, ਠੀਕ ਹੈ ਜੀ। ਫਿਰ ਘਰੇ ਜਾਈਦਾ, ਘਰੇ ਜਾ ਕੇ ਇੱਧਰ ਉੱਧਰੋਂ ਪਤਾ ਕਰੀਦਾ ਵੀ ਰੀਅਲ ਉਹ ਹੈਗੇ ਲੋੜਵੰਦ, ਫਿਰ ਅਸੀਂ ਮਦਦ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੋਰ ਜੇ ਤੁਸੀਂ ਗੱਲ ਕੀਤੀ ਸੰਗੀਤ ਸਿਖਾਉਂਦੇ ਹੋ ਫ੍ਰੀ, ਉਹ ਕਿੰਨੇ ਕੁ ਜਵਾਕ ਆਉਂਦੇ ਨੇ ਤੁਹਾਡੇ ਕੋਲ?
ਉਹਦੇ ਵਿੱਚ ਦਸ ਪੰਦਰਾਂ ਬੱਚੇ ਸਾਡੇ ਕੋਲ ਹੈਗੇ ਨੇ, ਅਤੇ ਉਹ ਜਿਵੇਂ ਉਹ ਸਿੱਖ ਜਾਂਦੇ ਨੇ, ਉਹ ਚਲੇ ਜਾਂਦੇ ਨੇ, ਨਵੇਂ ਹੋਰ ਆ ਜਾਂਦੇ ਨੇ। ਕੋਈ ਮਨਾ ਨਹੀਂ ਹੈਗਾ, ਜਾਣੀ ਜਿਹੜਾ ਮਰਜ਼ੀ ਆਵੇ ਸਿੱਖੇ। ਹਾਂਜੀ
ਜੇ ਕਿਸੇ ਨੇ ਤੁਹਾਨੂੰ ਸ- ਸੇਵਾ ਕਰਨ ਵਾਸਤੇ ਜਾਂ ਜਿਨ੍ਹਾਂ ਨੇ ਆ ਜ਼ਰੂਰਤ ਲੋੜਵੰਦ ਉਹ ਕੰਟੈਕਟ ਕਰਨ ਵਾਸਤੇ ਤੁਹਾਡਾ ਨੰਬਰ ਕੀ ਆ ਜਾਂ ਤੁਹਾਡੀ ਦੁਕਾਨ ਦਾ ਐਡਰੈਸ ਕਿੱਥੇ ਆ?
ਹਾਂਜੀ, ਐਡਰੈਸ ਸਾਡਾ ਹੈਗਾ ਗਿੱਲ ਰੋਡ 'ਤੇ ਏ ਟੀ I college ਆ, ਉਹਦੀ ਬੈਕ ਸਾਈਡ 'ਤੇ ਹੈਗਾ ਰਣਜੀਤ ਨਗਰ, ਗਲੀ ਨੰਬਰ ਚਾਰ, ਨੇਕੀ ਦੀ ਦੁਕਾਨ। ਅਤੇ ਮੇਰਾ ਨੰਬਰ ਹੈਗਾ, ਰਾਮ ਕਿਸ਼ਨ ਸਿੰਘ ਮੇਰਾ ਨਾਮ ਹੈ, ਪਚਾਨਵੇਂ ਨੌ ਸੌ ਸਤਾਈ ਉਨਤਾਲੀ ਪੰਜ ਸੌ ਬਾਰਾਂ, ਇਹ ਮੇਰਾ ਨੰਬਰ ਆ। ਹੋਰ ਵੀ ਜਿਹਨੇ ਕਿਸੇ ਭਾਈ ਵੀਰ ਨੇ, ਭੈਣ ਨੇ ਸੇਵਾ ਦੇਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਇਹ ਐਡਰੈਸ ਹੈਗਾ ਵਾ। ਅਤੇ ਗੁਰੂ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣਗੇ ਜਿਹੜੇ ਵੀ ਸੇਵਾ 'ਚ ਇਸ ਹਿੱਸਾ ਪਾਉਣਗੇ। ਦੂਸਰਾ ਸਾਡੇ ਇਹ ਭਾਈ ਸਾਹਿਬ ਰਣਜੀਤ ਨਗਰ ਵੈਲਫੇਅਰ ਸੁਸਾਇਟੀ ਹੈ ਸਾਡੀ, ਉਹਦਾ ਵੀ ਮੈਂ ਪ੍ਰਧਾਨ ਹੈ।
ਠੀਕ ਹੈ ਜੀ।
ਪੂਰਾ ਤੁਸੀਂ ਮੁਹੱਲਾ ਦੇਖੋ ਕਿੰਨਾ ਸਜਿਆ ਹੋਇਆ, ਪੇੜਾਂ ਨੂੰ ਰੰਗ ਕੀਤੇ ਹੋਏ ਨੇ ਤਿਰੰਗੇ, ਗਮਲੇ ਰੱਖੇ ਹੋਏ ਨੇ, ਅਤੇ ਹੋਰ ਰੰਗ ਕਰਕੇ ਬੂਟਿਆਂ ਨੂੰ ਮਤਲਬ ਮਾਲੀ ਰੱਖਿਆ ਹੋਇਆ, ਹਰ ਮਹੀਨੇ ਕਟਿੰਗ ਸ਼ਟਿੰਗ ਕਰਨਾ, ਐਨ ਸਫਾਈ ਰੱਖੀ ਦੀ ਆ। ਘਰਾਂ 'ਤੇ ਨੁ ਨੇਮ ਪਲੇਟਾਂ ਲਾਈ ਹੋਈਆਂ, ਗਲੀਆਂ ਦੇ ਨੁੱਕਰਾਂ 'ਤੇ ਨੇਮ ਪਲੇਟਾਂ ਲਾਈ ਹੋਈਆਂ, ਇਹ ਸਾਰਾ ਅਸੀਂ ਆਪ ਦੇਖਦੇ ਹਾਂ।
ਜੇ ਗੱਲ ਕਰੀਏ ਟਾਈਮਿੰਗ ਕੀ ਹੈ, ਕਿੰਨੇ ਤੋਂ ਕਿੰਨੇ ਆ ਸਕਦਾ ਵਾ ਮਿਲਣ?
ਟਾਈਮ ਸਾਡਾ ਹੈਗਾ ਨੌ ਤੋਂ ਲੈ ਕੇ ਸੱਤ ਵਜੇ ਤੱਕ, ਠੀਕ ਹੈ ਜੀ।
ਠੀਕ ਹੈ ਜੀ,
ਇੱਕ ਤੋਂ ਦੋ ਸਾਡਾ ਲੰਚ ਟਾਈਮ ਹੁੰਦਾ ਵਾ, ਉਸ ਟਾਈਮ ਜਦੋਂ ਮਰਜ਼ੀ ਕੋਈ ਦੇ ਦੇਵੇ।
ਠੀਕ ਹੈ ਜੀ।
ਲੇਕਿਨ ਸਾਡਾ ਘਰ ਸਾਹਮਣੇ ਹੀ ਆ, ਫੈਕਟਰੀ ਆ ਆਹਮਣੋ ਸਾਹਮਣੇ ਦੋਨੇ ਪਾਸੇ, ਅਤੇ ਬਾਅਦ ਚ ਵੀ ਬਹੁਤ ਆਉਂਦੇ ਨੇ ਲੋਕੀ, ਅੱਠ ਵਜੇ ਕੋਈ ਆ ਜਾਂਦਾ, ਨੌ ਵਜੇ ਆ ਜਾਂਦਾ, ਉਹ ਬਿੱਲ ਮਾਰ ਦਿੰਦੇ ਨੇ ਜਾਂ ਮੇਰਾ ਫੋਨ ਫੋਨ ਕਰ ਦਿੰਦੇ ਮੈਨੂੰ, ਫਿਰ ਅਸੀਂ ਰਖਵਾ ਲੈਂਦੇ ਹੁੰਦੇ ਹਾਂ।
ਠੀਕ ਹੈ ਜੀ।
ਹਾਂ, ਮੋੜਦੇ ਨਹੀਂ ਕਿਸੇ ਨੂੰ। ਵੈਸੇ ਟਾਈਮ ਸੱਤ ਤੋਂ ਨੌ ਹੈ।
ਜੇ ਆਪਾਂ ਗੱਲ ਕਰੀਏ ਜਿਹੜੇ ਐਨ ਜੀ ਓ ਬਣਾਉਂਦੇ ਨੇ ਜਾਂ ਕੋਈ ਸੰਸਥਾ ਖੋਲ੍ਹਦੇ ਨੇ, ਉਹਨਾਂ ਦਾ ਇਲਜ਼ਾਮ ਲੱਗਦੇ ਨੇ ਕੁਝ ਸਮੇਂ ਬਾਅਦ ਵੀ ਇੰਨੇ ਪੈਸੇ ਗਬਲ ਕਰ ਗਿਆ, ਇੰਨੇ ਪੈਸੇ ਖਾ ਗਿਆ। ਤੁਹਾਡੇ ਤੇ ਕੋਈ ਇਲਜ਼ਾਮ ਤਾਂ ਨਹੀਂ ਲੱਗੂ ਆਉਣ ਵਾਲੇ ਟਾਈਮ 'ਚ?
ਨਹੀਂ ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਫਿਲਹਾਲ ਤਾਂ। ਬਾਕੀ ਪਤਾ ਨਹੀਂ ਜੀ, ਜਿਹੜੇ ਨੇ ਕਹਿਣ ਲੱਤਾਂ ਖਿੱਚਣ ਵਾਲਾ ਤਾਂ ਖਿੱਚਦੇ ਹੀ ਰਹਿੰਦੇ ਹੁੰਦੇ ਆ, ਠੀਕ ਹੈ ਕਿ ਨਹੀਂ? ਅਸੀਂ ਤਾਂ ਤਨੋਂ ਮਨੋਂ ਧਨੋਂ ਆਪਣਾ ਕੰਮ ਕਾਰ ਜਿਹੜਾ ਕਰੀ ਜਾਣਾ ਵਾ, ਠੀਕ ਹੈ ਨਹੀਂ?
ਜੇ ਅਸੀਂ ਕੱਪੜੇ ਦੇਖ ਸਕੀਏ ਵੀ ਬਿਲਕੁਲ ਬ੍ਰਾਂਡ ਨਿਊ ਕੱਪੜੇ ਆ, ਕੋਈ ਕੋਈ ਖਾ- ਖਾ- ਕਿਸੇ ਵੀ ਤਰ੍ਹਾਂ ਦੀ ਪਾਟੇ ਹੋਏ ਨਹੀਂ, ਜਾਂ ਬਿਲਕੁਲ ਬ੍ਰਾਂਡ ਨਿਊ ਕੱਪੜੇ ਦਾਨ ਕੀਤੇ ਗਏ ਲੋਕਾਂ ਵੱਲੋਂ, ਉਹਨਾਂ ਲੋਕਾਂ ਵੱਲੋਂ ਦਾਨ ਕੀਤੇ ਗਏ ਜਿਨ੍ਹਾਂ ਦੇ ਲਈ ਇਹ ਜ਼ਰੂਰਤ ਨਹੀਂ ਹੈ, ਪਰ ਕਿਸੇ ਲਈ ਇਹ ਬਹੁਤ ਜ਼ਰੂਰੀ ਆ, ਕਿਸੇ ਲਈ ਬਹੁਤ ਜ਼ਰੂਰੀ ਜਾਂ ਲੋੜਵੰਦ ਚੀਜ਼ਾਂ ਨੇ।
ਹਾਂ।
ਤੁਹਾਨੂੰ ਦੱਸ ਦਈਏ ਇਹਨਾਂ ਦੀ ਇਹਨਾਂ ਵੱਲੋਂ ਇੱਕ ਨੇਕੀ ਦੀ ਦੁਕਾਨ ਖੋਲ੍ਹੀ ਗਈ ਆ, ਜਿੱਥੇ ਕੱਪੜੇ ਤੋਂ ਲੈ ਕੇ ਹਰ ਚੀਜ਼ ਮਿਲਦੀ ਆ ਕੁਝ ਹੀ ਪੈਸਿਆਂ ਵਿੱਚ, ਲੋੜਵੰਦਾਂ ਲਈ, ਉਹਨਾਂ ਪਰਿਵਾਰਾਂ ਲਈ ਜਿਨ੍ਹਾਂ ਨੂੰ ਲੋੜ ਆ। ਰਾਸ਼ਨ ਮੁਹੱਈਆ ਕਰਵਾਇਆ ਜਾਂਦਾ ਵਾ ਉਹ ਲੋੜ ਪਰ- ਪਰਿਵਾਰਾਂ ਨੂੰ ਜਿਨ੍ਹਾਂ ਦੇ ਅੱਗੇ ਜਾਂ ਪਿੱਛੇ ਕੋਈ ਨਹੀਂ ਹੈਗਾ। ਸਕੂਲ ਦੇ ਜਵਾਕਾਂ ਦੀਆਂ ਫੀਸਾਂ ਤੱਕ ਭਰੀਆਂ ਜਾਂਦੀਆਂ ਨੇ, ਜਿਹੜੇ ਪੜ੍ਹਨ ਵਾਲੇ ਨੇ, ਜਿਹੜੇ ਹੁਸ਼ਿਆਰ ਨੇ ਜਾਂ ਲੋੜਵੰਦ ਨੇ। ਅਜਿਹੀਆਂ ਹੋਰ ਇੰਟਰਵਿਊਆਂ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਵੋ, ਸਬਸਕ੍ਰਾਈਬ ਕਰ ਲਵੋ। ਧੰਨਵਾਦ।